ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸਤਵੀਰ ਚਹਿਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਾਸ ਮੁਲਾਕਾਤ। ਸੋ ਸਾਡੇ ਅੱਜ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਮਿਲਾਉਣ ਜਾ ਰਹੇ ਹਾਂ ਬਹੁਤ ਹੀ ਉੱਭਰਦੇ ਸਿਤਾਰੇ ਅਤੇ ਬਹੁਤ ਹੀ ਵਧੀਆ ਟੈਲੈਂਟ ਦੇ ਮਾਲਕ ਨਵਦੀਪ ਨਵੀ ਜੀ ਨਾਲ। ਆਜੋ ਮਿਲਦੇ ਹਾਂ। ਹਾਂਜੀ, ਅੱਜ ਸਾਡੇ ਨਾਲ ਨੇ ਨਵਦੀਪ ਨਵੀ ਜੀ ਸਾਡੇ ਪ੍ਰੋਗਰਾਮ ਖਾਸ ਗੱਲਬਾਤ ਦੇ ਵਿੱਚ। ਸਾਡੇ ਪ੍ਰੋਗਰਾਮ ਵਿੱਚ ਇਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ ਸਾਰਿਆਂ ਦਾ, ਪ੍ਰੋਗਰਾਮ ਦੇਖ ਰਹੇ ਉਹਨਾਂ ਸਾਰਿਆਂ ਦਾ ਤੇ ਜੋ ਇੰਟਰਵਿਊ ਲੈਣ ਆਏ ਉਹ ਸਾਰੇ ਬਾਈਆਂ ਦਾ।
ਹਾਂਜੀ ਨਵਦੀਪ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਤੁਹਾਡੇ ਪਰਿਵਾਰ ਵਿੱਚ ਤੁਹਾਡੇ ਸਮੇਤ ਕੌਣ-ਕੌਣ ਹੋਰ ਨੇ?
ਪਰਿਵਾਰ ਵਿੱਚ ਸਰ ਮੇਰੇ ਮਦਰ ਨੇ, ਮੇਰੇ ਫਾਦਰ ਨੇ ਤੇ ਇੱਕ ਮੇਰਾ ਛੋਟਾ ਭਰਾ ਜੀ, ਇੱਕ ਭੈਣ ਹੈਗੀ ਹੈ ਤੇ ਇੱਕ ਦਾਦੀ ਜੀ ਨੇ।
ਅੱਛਾ, ਤੇ ਫਾਦਰ ਸਾਹਿਬ ਕੀ ਕੰਮ ਕਰਦੇ?
ਫਾਦਰ ਸਾਹਿਬ ਜੀ ਮੇਰੇ ਵਰਕਸ਼ਾਪ ਦਾ ਕੰਮ ਕਰਦੇ ਨੇ ਵਿਸ਼ਾਲ ਮੈਗਾ ਮਾਰਟ ਕੋਲੇ।
ਅਬੋਹਰ।
ਹਾਂਜੀ,
ਹਾਂਜੀ, ਤੇ ਇਹ ਗਾਇਕੀ ਦੀ ਤੁਹਾਡੇ ਚਿਣਕ ਕਦੋਂ ਤੋਂ ਲੱਗੀ?
ਇਹ ਜੀ ਇਦਾਂ ਹੀ ਲਾ ਲਓ ਬਸ ਵੀ ਛੇਵੀਂ ਚ ਸੁਣਦੇ ਹੁੰਦੇ ਸੀ ਕਿ ਟੀਵੀ ਤੇ ਜਿਵੇਂ ਆਰਟਿਸਟ ਕਰਦੇ ਹੁੰਦੇ ਸੀ ਉਂਗਲਾਂ ਵਿੰਗੀਆਂ ਸਿੱਧੀਆਂ ਉੱਦਾਂ ਕਰਨੀਆਂ, ਫਿਰ ਫਿਰ ਉਹਨਾਂ ਦੀ ਕਾਪੀ ਕਰਨੀ, ਫਿਰ ਹੌਲੀ ਹੌਲੀ ਜਦੋਂ ਅਕਲ ਆਈ ਵੀ ਹਾਂ ਆਪਾਂ ਵੀ ਗਾ ਸਕਦੇ ਹਾਂ, ਫਿਰ ਉਸ ਤੋਂ ਬਾਅਦ ਰੈਗੂਲਰ ਸਟਾਰਟ ਕਰਤਾ ਸੀ ਜੀ।
ਹਾਂਜੀ ਹਾਂਜੀ ਹਾਂਜੀ। ਕੋਈ ਗਾਣਾ ਰਿਲੀਜ਼ ਵੀ ਕੀਤਾ ਤੁਸੀਂ?
ਨਹੀਂ, ਗਾਣਾ ਹਜੇ ਰਿਲੀਜ਼ ਨਹੀਂ ਕੀਤਾ ਜੀ, ਬਟ ਲਿਖੇ ਕਾਫੀ ਨੇ ਤੇ ਉਮੀਦ ਆ।
ਅੱਛਾ, ਲਿਖਦੇ ਵੀ ਆਪ ਹੋ?
ਹਾਂਜੀ,
ਠੀਕ ਹੈ ਜੀ। ਤੇ ਤੁਹਾਡਾ ਅ, ਦਰਸ਼ਕਾਂ ਨੂੰ ਦੱਸ ਦਿਓ ਜੇ ਕੋਈ ਤੁਹਾਡਾ YouTube channel ਹੈ ਤਾਂ ਕੋਈ ਆਪਦਾ।
ਨਹੀਂ ਫਿਲਹਾਲ ਤਾਂ ਹੈ ਨਹੀਂਗਾ ਜੀ।
ਅੱਛਾ ਅੱਛਾ, ਠੀਕ ਹੈ। ਤੇ ਕਿਸੇ ਕੰਪਨੀ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਗਾਣਾ ਕਰਨ ਬਾਰੇ ਜਾਂ ਕਿਸੇ ਸਿੰਗਰ ਨਾਲ?
ਨਹੀਂ ਜੀ, ਉਹ ਸਾਡੇ ਪਿੰਡ ਦਾ ਹੀ ਮੁੰਡਾ ਜੀ, ਮੇਰੇ ਫਰੈਂਡਸ ਦਾ ਬ੍ਰਦਰ ਹੈਗਾ ਤੇ ਉਹ ਮਿਊਜ਼ਿਕ ਪ੍ਰੋਡਿਊਸਰ, ਉਹ ਇਸ ਟਾਈਮ ਐਕਚੁਅਲੀ ਚੰਡੀਗੜ੍ਹ ਚਲਾ ਗਿਆ।
ਹਾਂਜੀ ਹਾਂਜੀ ਹਾਂਜੀ।
ਉਹਦੇ ਕੋਲ ਪਹਿਲਾਂ ਰਿਕਾਰਡ ਕੀਤੇ ਸੀਗੇ, ਕਵਰ Song ਸੀਗੇ, But ਉਹ ਰਿਲੀਜ਼ ਨਹੀਂ ਹੋਏ ਸੀ ਕਿਸੇ ਖਾਸ ਵਜ੍ਹਾ ਕਰਕੇ।
ਅੱਛਾ, ਕਵਰ Song। ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਘਰ ਦੇ ਸਪੋਰਟ ਕਰਦੇ ਆ ਇਸ ਕੰਮ ਦੇ ਵਿੱਚ ਕਿ ਨਹੀਂ?
ਘਰਦੇ ਕਰਦੇ ਵੀ ਆ ਜੀ, ਨਹੀਂ ਵੀ ਕਰਦੇ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਉਹ ਘਰਦਿਆਂ ਨੂੰ ਐਂ ਵੀ ਚਲੋ ਪੜ੍ਹੂ ਲਿਖੂਗਾ, ਕੋਈ ਸਰਕਾਰੀ ਨੌਕਰੀ ਲੱਗ ਜੂਗਾ, ਉੱਦਾਂ ਹੈਗਾ।
ਅੱਛਾ ਅੱਛਾ, ਹਾਂ, ਸਰਕਾਰੀ ਨੌਕਰੀ ਤਾਂ ਅੱਜ ਦੇ ਟਾਈਮ ਦੇ ਵਿੱਚ ਤਾਂ ਸਮਝ ਲਓ ਸੁਪਨਾ ਹੀ ਹੋ ਗਿਆ ਆਪਣੇ ਗਰੀਬ ਘਰਾਂ ਦੇ ਬੱਚਿਆਂ ਦਾ।
ਬਾਕੀ ਸਪੋਰਟ ਕਰਦੇ ਵੀ ਆ। ਹਾਂਜੀ, ਹਰੇਕ। ਹਾਂਜੀ,
ਤੇ ਅ, ਗਾਣਾ ਕਰਨ ਦੇ ਬਾਰੇ ਆਪਣਾ ਕੋਈ ਵਿਚਾਰ ਕੋਈ?
ਗਾਣਾ ਜੀ ਫਿਲਹਾਲ ਕਰਨ ਦੀ ਸਲਾਹ ਹੈ, ਕਰਾਂਗੇ, ਜ਼ਰੂਰ ਕਰਾਂਗੇ ਤੇ ਦੇਖੋ ਬਾਕੀ ਰੱਬ ਹੱਥੀਂ।
ਅੱਛਾ ਅੱਛਾ, ਹੋਰ ਕਿਸੇ ਸੱਜਣ ਮਿੱਤਰ ਨੇ ਕੋਈ ਸਪੋਰਟ ਕੀਤੀ ਤੁਹਾਡੀ ਕਿ?
ਸੱਜਣ ਮਿੱਤਰ ਸਾਰੇ ਸਪੋਰਟ ਕਰਦੇ ਆ ਜੀ, ਪਿੰਡ ਵਾਲੇ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਸਕੂਲ 'ਚ ਵੀ ਕਾਫੀ ਗਾਉਂਦੇ ਆਏ ਆ, ਉੱਥੋਂ ਵੀ ਬਹੁਤ ਸਪੋਰਟ ਮਿਲੀ ਹੈਗੀ ਆ।
ਹਾਂਜੀ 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 ਹਾਂਜੀ
ਬਾਕੀ ਦੋਸਤ ਹੈਗੇ ਮਿੱਤਰ, ਉਹ ਸਾਰੇ ਸਪੋਰਟ ਕਰਦੇ ਆ ਰੱਜ ਕੇ।
ਹਾਂਜੀ ਹਾਂਜੀ।
ਹਾਂਜੀ।
ਤੇ ਤੁਹਾਡੇ ਨਾਲ ਅੱਜ ਤੋਂ ਕੋਈ ਸਾਲ ਪਹਿਲਾਂ ਜਾਂ ਉਸ ਤੋਂ ਵੀ ਪਹਿਲਾਂ ਕਿਸੇ ਨੇ ਕੋਈ ਕਿਹਾ ਹੋਵੇ ਵੀ ਮੈਂ ਗਾਣਾ ਤੁਹਾਡਾ ਕਰੂੰਗਾ ਜਾਂ ਇਸੇ ਤਰ੍ਹਾਂ ਕੋਈ ਕਿਸੇ ਨੇ?
ਨਹੀਂ, ਮੈਂ ਸਰ ਮੈਸੇਜ ਕਰਦਾ ਹੁੰਦਾ ਸੀ ਇੰਸਟਾ 'ਤੇ, ਜਿੱਦਾਂ ਵੀ ਆਰਟਿਸਟ ਹੈਗੇ ਜਿਹੜੇ Song writer ਹੈ ਨਹੀਂ ਗੇ, ਜੋ ਸਿਰਫ ਗਾਉਂਦੇ ਗਾਉਂਦੇ ਆ, ਮੈਂ ਉਹਨਾਂ ਨੂੰ ਮੈਸੇਜ ਕਰਦਾ ਹੁੰਦਾ ਸੀ ਵੀ ਮੈਥੋਂ ਗਾਣਾ ਲੈ ਲਓ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਟ ਅੱਜ ਕੱਲ੍ਹ ਕੀ ਹੋਇਆ ਵੀ ਈਗੋ ਬਹੁਤ ਜ਼ਿਆਦਾ ਹੋਈ ਪਈ ਹੈ, ਲੋਕ ਮੈਸੇਜ ਸੀਨ ਤੱਕ ਨਹੀਂ ਕਰਦੇ, ਹੋਲਡ ਤੇ ਛੱਡ, ਸੀਨ ਕਰਦੇ, ਹੋਲਡ ਕਰਦੇ, ਰਿਪਲਾਈ ਨਹੀਂ ਦਿੰਦੇ।
ਹਾਂਜੀ
ਉਹ ਚੀਜ਼ ਕਾਫੀ ਫੀਲ ਹੋਈ ਮੈਨੂੰ ਆਹ ਸਾਲ।
ਹਾਂਜੀ ਹਾਂਜੀ।
ਪਿਛਲੇ ਸਾਲ ਕਿਉਂਕਿ ਇੰਨਾ ਪਤਾ ਨਹੀਂ ਸੀ ਵੀ ਇੱਦਾਂ ਵੀ ਕਰ ਸਕਦਾ ਬੰਦਾ।
ਹਾਂਜੀ ਹਾਂਜੀ।
ਆਹ ਸਾਲ ਮੈਂ ਜਦੋਂ ਸਟਾਰਟ ਕੀਤਾ ਤੇ ਉਹ ਕਾਫੀ ਚੀਜ਼ ਫੀਲ ਹੋਈ, ਉਹਨੇ ਡਿਸਪੋਇੰਟ ਵੀ ਕੀਤਾ ਮੈਨੂੰ ਵੀ ਯਾਰ ਇੱਦਾਂ ਨਹੀਂ ਹੋ ਸਕਦਾ ਹਨਾ, ਵੀ ਕੋਈ ਆਰਟਿਸਟ ਕਿਸੇ ਆਰਟਿਸਟ ਦੀ ਵਾਕਈ ਕੋਈ ਰਿਸਪੈਕਟ ਕਿਉਂ ਨਹੀਂ ਕਰ ਰਿਹਾ।
ਹਾਂਜੀ ਹਾਂਜੀ, ਇਹੀ ਚੀਜ਼ ਅਸੀਂ ਲੋਕਾਂ ਨੂੰ ਦਿਖਾਉਣੇ ਚ ਚਾਹ ਰਹੇ ਹਾਂ ਵੀ ਸਾਡੇ ਚੈਨਲ ਦੇ ਜ਼ਰੀਏ ਵੀ, ਕਿਉਂਕਿ ਜਿਹੜੇ ਜੇ ਲੋਕਾਂ ਕੋਲੇ ਟੈਲੈਂਟ ਹੈ ਉਹ ਲੋਕ ਅੱਗੇ ਨਹੀਂ ਆ ਰਹੇ, ਜਿਹੜੇ ਬਿਨਾਂ ਟੈਲੈਂਟ ਤੋਂ ਲੋਕ ਨੇ ਉਹ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਪੂਰੀ ਚੜ੍ਹਾਈ ਦੇ ਵਿੱਚ ਨੇ।
ਹਾਂਜੀ
ਸੋ ਤੁਸੀਂ ਸਾਨੂੰ ਇੱਕ ਗਾਣਾ ਸੁਣਾਓ ਸਾਡੇ ਦਰਸ਼ਕਾਂ ਨੂੰ।
ਹਾਂਜੀ ਜ਼ਰੂਰ। ਹੋ ਜਾਵੋ ਨੀ ਕੋਈ ਮੋੜ ਲਿਆਵੋ, ਨੀ ਮੇਰੇ ਨਾਲ ਗਿਆ ਅੱਜ ਲੜ ਕੇ, ਹਾਏ ਅੱਲਾ ਕਰੇ ਜੇ ਆ ਜਾਵੇ ਸੋਹਣਾ, ਤੇ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਹੋ ਛੱਲਾ ਬੇਰੀ ਬੂਰੇ ਵੇ ਵਤਨ ਮਾਹੀ ਦਾ, ਦੂਰੇ ਤੇ ਜਾਣਾ ਪਹਿਲੇ ਪੂਰੇ ਵੇ ਗੱਲ ਸੁਣ ਛੱਲਿਆ, ਢੋਲਾ ਵੇ ਕਾਦਾ ਪਾਨਈ ਰੌਲਾ। ਹੋ ਛੱਲਾ ਕਾਲੀਆਂ ਮਰਚਾਂ, ਹੋ ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਮਰਚਾਂ ਵੇ ਮੋਰਾ ਪੀ ਕੇ ਮਰਸਾਂ ਵੇ ਸਿਰੇ ਤੇਰੇ ਚੜਸਾਂ ਵੇ ਗੱਲ ਸੁਣ ਛੱਲਿਆ, ਢੋਲਾ ਵੇ ਕਾਦਾ ਪਾਨਈ ਰੌਲਾ।
ਸੋ ਬਹੁਤ ਹੀ ਖੂਬ ਤੁਸੀਂ ਲਿਖਦੇ ਹੋ। ਹਾਂਜੀ ਨਵਦੀਪ ਜੀ, ਸਟੱਡੀ ਕਰ ਰਹੇ ਹੋ ਕਿ ਨਹੀਂ?
ਹਾਂਜੀ ਕਰ ਰਹੇ ਹਾਂ ਜੀ, ਬੀ ਏ 'ਚ ਹਾਂ।
ਅੱਛਾ, ਬੀ ਏ ਕਰ ਰਹੇ ਹੋ ਫਸਟ ਈਅਰ 'ਚ, ਠੀਕ ਆ।
ਹਾਂਜੀ, ਬੀ ਏ ਫਸਟ ਈਅਰ। ਹਾਂਜੀ
ਤੇ ਅੱਜ ਕੱਲ੍ਹ ਦੇ ਵਿੱਚ ਨਾ ਇਹ ਸਿਸਟਮ ਬਹੁਤ ਚੱਲਿਆ, ਜਾਂ ਕੋਈ ਵੀ ਕੋਈ ਗਾਉਂਦਾ ਜਾਂ ਕੋਈ ਫਿਲਮਾਂ 'ਚ ਕੰਮ ਕਰਦਾ, ਉਹਨੂੰ ਤਾਨੇ ਬਹੁਤ ਦਿੱਤੇ ਜਾਂਦੇ ਆ ਵੀ ਤੂੰ ਇਹ ਕੀ ਕੰਮ ਕਰ ਰਿਹਾ, ਇਹ ਕੰਮ ਕਿਉਂ ਫੜਿਆ ਤੂੰ, ਇਹ ਕੰਜਰਾਂ ਵਾਲਾ ਕੰਮ ਕਹਿ ਲਓ, ਇਸ ਤਰ੍ਹਾਂ ਕਰਕੇ ਬਹੁਤ ਜ਼ਿਆਦਾ ਹੁੰਦਾ।
ਹਾਂਜੀ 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 ਹਾਂਜੀ
ਇਸ ਤਰ੍ਹਾਂ ਹੋਇਆ ਤੁਹਾਡੇ ਨਾਲ?
ਹਾਂਜੀ ਹੋਇਆ, ਸਟੱਡੀ ਟਾਈਮ ਕਾਫੀ ਹੋਇਆ, ਕਿਉਂਕਿ ਸਟੱਡੀ ਟਾਈਮ ਕੁਝ ਜਿੱਦਾਂ ਆਪਾਂ ਕਹਿ ਸਕਦੇ ਵੀ ਹੇਟਰਸ, ਜਿਵੇਂ ਲੱਤਾਂ ਖਿੱਚਣ ਵਾਲੇ ਬੰਦੇ ਹੋ ਗਏ, ਉਹ ਕੀ ਸੀਗਾ ਵੀ ਐਦਾਂ ਸੀ ਵੀ ਮੈਨੂੰ ਕਹਿ ਦਿੰਦੇ ਸੀ ਵੀ ਤੂੰ ਕੁੜੀ ਆ, ਤੂੰ ਗਾਣੇ ਗਾ ਰਿਹਾ, ਤੂੰ ਕੁੜੀ ਹੈਗਾ ਵੀ ਗਾਣੇ ਕੁੜੀਆਂ ਗਾਉਂਦੀਆਂ ਜ਼ਿਆਦਾ, ਤੂੰ ਨਚਾਰ ਹੈ, ਤੂੰ ਨੱਚਣਾ ਵੀ ਹੈਗਾ, ਐਦਾਂ ਕਹਿੰਦੇ ਹੁੰਦੇ ਸੀਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸੋ ਦੋਸਤੋ, ਇਹ ਗੱਲ ਤੁਹਾਡੀ ਵਿੱਚ ਇੱਕ ਵਾਰੀ ਵੀ ਅੱਜ ਕੱਲ੍ਹ ਦੇ ਟਾਈਮ ਵਿੱਚ ਕਈਆਂ ਕੋਲ ਇਸ ਤਰ੍ਹਾਂ ਦਾ ਟੈਲੈਂਟ ਆ, ਉਹ ਇਸ ਕਰਕੇ ਪਿੱਛੇ ਰਹਿ ਚੁੱਕੇ ਆ ਵੀ ਇਹਨਾਂ ਚੀਜ਼ਾਂ ਕਰਕੇ ਆਪਣੇ ਲੋਕ ਹੀ ਕਈ ਤਾਨੇ ਦਿੰਦੇ ਆ ਵੀ ਤੂੰ ਇਹ ਕੀ ਕੰਮ ਕਰ ਰਿਹਾ, ਤੂੰ ਕੰਜਰਾਂ ਵਾਲਾ ਕੰਮ ਫੜ ਲਿਆ, ਤੂੰ ਆਪਦੇ ਬਾਪ ਦਾਦੇ ਵਾਲਾ ਕੰਮ ਕਿਉਂ ਨਹੀਂ ਕਰਦਾ।
ਵੱਜੇ ਆ ਤਾਨੇ ਬਹੁਤ ਵੱਜੇ ਆ।
ਇਸੇ ਕਰਕੇ ਬਹੁਤ ਹੀ ਜ਼ਿਆਦਾ ਟੈਲੈਂਟ ਪਿੰਡਾਂ ਦੇ ਵਿੱਚ ਰੁਲ ਰਿਹਾ। ਸੋ ਨਵਦੀਪ ਜੀ, ਇਹ ਤਾਂ ਦੁਨੀਆ ਦੀ ਮੁੱਢ ਤੋਂ ਰੀਤ ਹੀ ਹੁੰਦੀ ਆ, ਲੋਕਾਂ ਨੇ ਤਾਂ ਬਾਬੇ ਨਾਨਕ ਨੂੰ ਵੀ ਨਹੀਂ ਛੱਡਿਆ।
ਹਾਂਜੀ ਹਾਂਜੀ
ਸੋ ਤੁਸੀਂ ਮਿਹਨਤ ਕਰਦੇ ਰਹੋ, ਪਰਮਾਤਮਾ ਜ਼ਰੂਰ ਇੱਕ ਦਿਨ ਹੱਥ ਫੜੂਗਾ।
ਹਾਂਜੀ, ਦੇਖੋ ਜੀ, ਮਿਹਨਤ ਕਰ ਰਹੇ ਹਾਂ, ਜਾਰੀ ਹੈ, ਬਾਕੀ ਉਸ ਰੱਬ ਹੱਥੇ ਡੋਰ ਹੈ। ਉਹ ਕਹਿ ਦਿੰਦੇ ਆ ਵੀ ਰੱਬ ਦੇ ਘਰ ਦੇਰ ਹੈ, ਪੰਧੇਰ ਅੰਧੇਰ ਨਹੀਂ ਹੋ ਸਕਦਾ, ਉਹ ਚੀਜ਼ ਹੈ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਹਾਂਜੀ, ਅੱਜ ਤੱਕ ਨਵਦੀਪ ਜੀ ਤੁਸੀਂ ਕਿੰਨੇ ਗੀਤ ਲਿਖ ਚੁੱਕੇ ਹੋ?
ਅਜੇ ਤੱਕ ਜੀ ਸੌ ਤੋਂ ਪਲੱਸ ਗੀਤ ਤਾਂ ਲਿਖਤੇ ਆ, ਬਟ ਪਏ ਆ, ਕੋਲੇ ਪਏ ਆ, ਕੋਈ ਲੈਂਦਾ ਨਹੀਂ।
ਸੋ ਦੋਸਤੋ, ਇੰਨੀ ਛੋਟੀ ਉਮਰ ਦੇ ਵਿੱਚ ਸੌ ਤੋਂ ਵੱਧ ਗੀਤ ਲਿਖ ਕੇ ਤੇ ਮੁੰਡਾ ਤੁਸੀਂ ਦੇਖ ਲਓ ਪਿੰਡਾਂ ਦੇ ਵਿੱਚ ਰੁਲ ਰਿਹਾ। ਸੋ ਇਹੋ ਜਿਹੇ ਟੈਲੈਂਟ the please ਕਦਰ ਕਰਿਆ ਕਰੋ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਮੁੰਡਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਤਾਂ ਕਿ ਚੰਗੀ ਗਾਇਕੀ ਵਾਲੇ ਲੜਕੇ ਲੜਕੀਆਂ ਅੱਗੇ ਆ ਸਕਣ। ਸੋ ਸਾਨੂੰ ਗੀਤ ਸੁਣਾਓ ਜੀ ਆਪਣਾ।
ਹੂੰ ਹੁਣ ਜਿਹਦੇ ਨਾਲ ਰਹਿਣ ਦਾ ਸੋਚਿਆ ਸੀ, ਅੱਜ ਉਹਦੇ ਬਿਨਾਂ ਰਹਿਣਾ ਪੈ ਰਿਹਾ। ਹਾਏ ਜਿਹਦੇ ਨਾਲ ਰਹਿਣ ਦਾ ਸੋਚਿਆ ਸੀ, ਹਾਏ ਉਹਦੇ ਬਿਨਾਂ ਰਹਿਣਾ ਪੈ ਰਿਹਾ। ਅੱਖਾਂ ਲੱਭਦੀਆਂ ਉਹਨੂੰ ਹਰ ਪਲ ਹਰ ਥਾਂ, ਮਿਟਾਵਾਂ ਨਾ ਮਿਟਿਆ ਉਹਦਾ ਲਿਖਿਆ ਹੱਥ ਤੇ ਨਾਂ, ਮਿਟਾਵਾਂ ਨਾ ਮਿਟਿਆ ਉਹਦਾ ਲਿਖਿਆ ਹੱਥ ਤੇ ਨਾਂ। ਉਹਨੂੰ ਨਾ ਦੇਖੇ ਬਿਨਾਂ ਮੈਂ ਸਜਦਾ ਕਰਾਂ, ਉਹਨੂੰ ਨਾ ਦੇਖੇ ਬਿਨ ਮੈਂ ਸਜਦਾ ਕਰਾਂ, ਉਹਨੂੰ ਦੇਖੇ ਬਿਨਾਂ ਮੈਂ ਸਜਦਾ ਕਰਾਂ, ਹਾਏ ਉਹਨੂੰ ਦੇਖੇ ਬਿਨਾਂ ਮੈਂ ਸਜਦਾ ਕਰਾਂ। ਉਹ ਨੀ ਤੇਰੀ ਹੋ ਸਕਦੀ ਖੁਦਾ ਕਹਿ ਗਿਆ, ਜਿਹਦੇ ਨਾਲ ਰਹਿਣ ਦਾ ਸੋਚਿਆ ਸੀ, ਅੱਜ ਉਹਦੇ ਬਿਨਾਂ ਰਹਿਣਾ ਪੈ ਰਿਹਾ।
ਸੋ ਦੋਸਤੋ, ਨਵਦੀਪ ਜੀ ਨੇ ਬਹੁਤ ਹੀ ਸੋਹਣਾ ਗੀਤ ਗਾਇਆ। ਨਵਦੀਪ ਜੀ, ਸਾਨੂੰ ਇੱਕ ਅਜਿਹਾ ਗੀਤ ਸੁਣਾਓ ਜੋ ਤੁਹਾਡੇ ਦਿਲ ਦੇ ਕਰੀਬ ਹੋਵੇ।
ਹਾਂਜੀ ਜ਼ਰੂਰ। ਹੂੰ ਅਸੀਂ ਜੀਂਦੇ ਆਸਰੇ ਤੇਰੇ ਹਾਂ, ਹੋ ਅਸੀਂ ਜੀਂਦੇ ਆਸਰੇ ਤੇਰੇ ਹਾਂ, ਨਾ ਤੇਰੇ ਬਿਨਾਂ ਗੁਜ਼ਾਰਾ ਏ।
ਕਿਆ ਬਾਤ।
ਛੱਡੀ ਨਾ ਛੱਡੀ ਨਾ ਸੱਜਣਾ, ਸਾਨੂੰ ਤੇਰਾ ਸਹਾਰਾ ਏ। ਛੱਡੀ ਨਾ ਛੱਡੀ ਨਾ ਸੱਜਣਾ, ਹੋ ਸਾਨੂੰ ਤੇਰਾ ਸਹਾਰਾ ਏ। ਹੋ ਅਸੀਂ ਜੀਂਦੇ ਆਸਰੇ ਤੇਰੇ ਹਾਂ।
ਹਾਂਜੀ, ਬਹੁਤ ਹੀ ਖੂਬ ਤੁਸੀਂ ਗੀਤ ਗਾਇਆ। ਸੋ ਸਾਨੂੰ ਤੁਸੀਂ ਦੱਸੋ ਤੁਹਾਡੀ ਜ਼ਿੰਦਗੀ ਦੇ ਰਿਲੇਟਡ ਕੋਈ ਗੱਲਬਾਤ, ਇਹੋ ਜਿਹੀ ਗੱਲਬਾਤ ਜਾਂ ਕੋਈ ਘਟਨਾ ਇਹੋ ਜਿਹੀ ਹੋਈ ਹੋਵੇ ਜਿਸ ਕਰਕੇ ਤੁਸੀਂ ਜਿਸ ਨੂੰ ਸੋਚ ਕੇ ਅੱਜ ਵੀ ਦੁਖੀ ਹੋ ਜਾਂਦੇ ਹੋ।
ਹਾਂਜੀ ਉਹ ਘਟਨਾ ਇਦਾਂ ਹੀ ਹੈ ਜੀ, ਜਿਵੇਂ ਆਪਾਂ ਸੀਗੇ, ਕੋਈ ਮਿਲੇ ਸੀਗੇ, ਆਰਟਿਸਟ ਮਿਲੇ ਸੀਗੇ, ਤੇ ਉਹ ਇਦਾਂ ਸੀ, ਉਹਨਾਂ ਨਾਲ ਗੱਲਬਾਤ ਹੋਈ ਤੇ ਜਦੋਂ ਮੈਂ ਕਿਹਾ ਵੀ ਮੈਂ ਲਿਖਦਾ, ਉਹ ਮੈਨੂੰ ਕਹਿੰਦੇ ਵੀ ਹਾਂ ਤੂੰ ਸਾਨੂੰ ਜ਼ਰੂਰ ਦੇ ਗਾਣਾ। ਮੈਂ ਕੋਈ ਨਾ ਵੀਰੇ ਦੇਵਾਂਗੇ। ਕਾਫੀ ਟਾਈਮ ਬਾਅਦ ਫਿਰ ਗੱਲ ਹੋਈ ਉਹਨਾਂ ਨਾਲ ਦੁਬਾਰਾ ਤੇ ਉਹ ਫਿਰ ਮੈਨੂੰ ਕਹਿੰਦੇ ਵੀ ਗਾਣਾ ਤਾਂ ਤੇਰਾ ਅਸੀਂ ਲਵਾਂਗੇ, ਪਰ ਗਾਣਾ ਇੱਕ ਸ਼ਰਤ ਤੇ ਲਵਾਂਗੇ ਵੀ ਜੇ ਉਸ ਗਾਣੇ ਵਿੱਚ ਤੈਨੂੰ ਅਸੀਂ ਕ੍ਰੈਡਿਟ ਨਹੀਂ ਦੇਣਾ, ਵੀ ਤੇਰਾ ਨਾਮ ਨਹੀਂ ਆਊਗਾ ਗਾਣੇ 'ਚ, ਅਸੀਂ ਤਾਂ ਉਹ ਗਾਣਾ ਲਵਾਂਗੇ। ਫਿਰ ਉਸ ਤੋਂ ਬਾਅਦ ਉਹ ਚੀਜ਼ ਕਦੇ ਕਰ ਜਾਂਦੀ ਹੈ ਵੀ ਹਾਂ ਯਾਰ ਹੋ ਸਕਦਾ ਹਨਾ ਵੀ ਐਂ ਕਿਉਂ ਕਰਦੇ ਨੇ ਲੋਕੀ, ਵੀ ਅਕਸਰ ਬੰਦਾ ਮਿਹਨਤ ਕਰਦਾ, ਲਿਖਣ ਲੱਗੇ ਵੀ ਮਿਹਨਤ ਲੱਗਦੀ ਹੈ, ਗਾਉਣ ਲੱਗੇ ਵੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਵੀ ਉਹ ਲੋਕੀ ਮਿਹਨਤ ਦੇਖਦੇ ਨਹੀਂਗੇ, ਤਾਂ ਫਿਰ ਉਸ ਉਹ ਚੀਜ਼ ਦੁਖੀ ਕਰ ਜਾਂਦੀ ਹੈ ਕਈ ਵਾਰ ਆ ਕੇ।
ਹਾਂਜੀ ਹਾਂਜੀ। ਸੋ ਇਸ ਵੀਡੀਓ ਨੂੰ ਜਿੰਨੇ ਵੀ ਰਾਈਟਰ, ਸਿੰਗਰ ਜਾਂ ਕੋਈ ਮਿਊਜ਼ਿਕ ਡਾਇਰੈਕਟਰ ਦੇਖ ਰਹੇ ਆ, ਉਹਨਾਂ ਨੂੰ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ, ਇਹੋ ਜਿਹੇ ਸਿੰਗਰਾਂ ਜਾਂ ਇਹੋ ਜਿਹੇ ਰਾਈਟਰਾਂ ਨਾਲ ਪਲੀਜ਼ ਇਹੋ ਜਿਹੇ ਕੰਮ ਨਾ ਕਰਿਆ ਕਰੋ ਕਿ ਉਹ ਆਪਣਾ ਕੰਮ ਕਰ ਛੱਡਣ ਲਈ ਮਜਬੂਰ ਹੋ ਜੇ।
ਹਾਂਜੀ, ਮੈਂ ਵਿੱਚ ਜੇ ਸਿੰਗਿੰਗ ਵੀ ਛੱਡਤੀ ਸੀ, ਰਾਈਟਿੰਗ ਵੀ ਛੱਡਤੀ ਸੀ ਐਕਚੁਅਲੀ।
ਅੱਛਾ, ਉਸ ਦਾ ਕੀ ਕਾਰਨ ਰਿਹਾ?
ਆਹੀ ਕਾਰਨ ਸੀ ਜੀ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਨੂੰ ਇੰਨਾ ਮਜਬੂਰ ਕਰ ਦੇਣਾ ਲੋਕਾਂ ਨੇ ਵੀ ਕਿਉਂ ਤੁਸੀਂ ਕਿਉਂ ਕਰ ਰਹੇ ਹੋ ਇਹ ਕੰਮ। ਸਿੰਗਿੰਗ ਤਾਂ ਬਸ ਕਿਸੇ ਖਾਸ ਕਾਰਨ ਹੀ ਮਿਲ ਗਿਆ ਸੀ, ਕੋਈ ਲੋਕਾਂ ਦੇ ਤਾਨੇ ਹੋ ਗਏ ਜਾਂ ਹੋਰ ਕਾਫੀ ਕਮੀਆਂ ਹੋ ਗਈਆਂ ਜਾਂ ਅੱਗੇ ਸਕੋਪ ਨਹੀਂ ਮਿਲ ਰਿਹਾ ਸੀ ਮੈਨੂੰ ਆਹ ਚੀਜ਼ ਦਾ ਵੀ ਅੱਗੇ ਹੁਣ ਮੈਂ ਕੀ ਕਰਾਂ, ਕੀ ਕਰ ਸਕਦਾ ਅੱਗੇ। ਮੈਂ ਸਿੰਗਿੰਗ ਉਸ ਚੱਕਰ 'ਚ ਛੱਡਤੀ, ਰਾਈਟਿੰਗ ਇਸ ਚੱਕਰ 'ਚ ਛੱਡਤੀ ਵੀ ਲੋਕ ਕ੍ਰੈਡਿਟ ਨਹੀਂ ਦੇ ਰਹੇ, ਵੀ ਚਾਹੁੰਦੇ ਕੀ ਹੈ, ਵੀ ਕੀ ਚਾਹੀਦਾ। ਅਕਸਰ ਆਰਟਿਸਟ ਚਾਹੁੰਦਾ ਵੀ ਮੇਰਾ ਯਾਰ ਕੋਈ ਗਾਣਾ ਆਵੇ, ਮੇਰਾ ਉਹ 'ਚ ਨਾਂ ਹੋਵੇ, ਹੋਰ ਕੀ ਚਾਹੀਦਾ ਹੁੰਦਾ, ਕੁਛ ਇਦਾਂ ਹੀ ਸੀਗਾ, ਤਾਂ ਫਿਰ ਇਕੱਠੀਆਂ ਦੋਵੇਂ ਚੀਜ਼ਾਂ ਛੱਡਤੀਆਂ ਸੀ।
ਬਿਲਕੁਲ। ਸੋ ਦੇਖੋ ਦੋਸਤੋ, ਇਹ ਨਵਦੀਪ ਜੀ ਜਿਵੇਂ ਤੁਹਾਨੂੰ ਦੱਸ ਰਹੇ ਆ ਵੀ ਇਹ ਸਿੰਗਿੰਗ ਛੱਡਣ ਲਈ ਵੀ ਮਜਬੂਰ ਹੋ ਗਏ ਸੀ। ਸੋ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਹੱਥ ਜੋੜ ਕੇ ਵੀ ਇਹੋ ਜਿਹੇ ਕਲਾਕਾਰਾਂ ਦੀ ਪਿੰਡਾਂ ਦੇ ਵਿੱਚ ਜੇ ਵੀ ਹੁੰਦੇ ਆ, ਉਹਨਾਂ ਦੀ ਸਪੋਰਟ ਕਰਿਆ ਕਰੋ, ਨਾ ਕਿ ਉਹਨਾਂ ਦੀਆਂ ਲੱਤਾਂ ਖਿੱਚਿਆ ਕਰੋ ਕਿ ਉਹ ਆਪਦੇ ਕੰਮ ਨੂੰ ਛੱਡਣ ਲਈ ਮਜਬੂਰ ਹੋ ਜਾਣ। ਸੋ ਨਵਦੀਪ ਜੀ, ਅਸੀਂ ਆਪਣੀ ਪੂਰੀ ਟੀਮ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਸਾਡੇ ਪ੍ਰੋਗਰਾਮ ਦੇ ਵਿੱਚ ਆਏ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਹਾਂਜੀ, ਮੈਂ ਵੀ ਤੁਹਾਡਾ ਦਿਲੋਂ ਧੰਨਵਾਦ ਕਰਦਾ ਜੋ ਕਿ ਤੁਸੀਂ ਇਸ ਨਿਮਾਣੇ ਜਿਹੇ ਕਲਾਕਾਰ ਦੀ ਇੰਟਰਵਿਊ ਲੈਣ ਵਾਸਤੇ ਖਾਸ ਸਾਡੇ ਪਿੰਡ ਆਏ। ਦਿਲੋਂ ਧੰਨਵਾਦ ਸਾਰਿਆਂ ਦਾ, ਤੁਹਾਡਾ, ਤੁਹਾਡੀ ਟੀਮ ਦਾ।
ਹਾਂਜੀ, ਜਾਂਦੇ ਵਾਰ ਸਾਡੇ ਦਰਸ਼ਕਾਂ ਨੂੰ ਪਲੀਜ਼ ਇੱਕ ਗਾਣਾ ਹੋਰ ਸੁਣਾਓ।
ਹਾਂਜੀ ਜ਼ਰੂਰ ਜੀ। ਹੋ ਪਿੱਠ ਪਿੱਛੇ ਮਾਰ ਗਏ ਸੀ ਡੰਗ ਗੋਰੀਏ, ਹਾਏ ਮੂਹਰੇ ਆਉਂਦੇ ਮਹਿਫਿਲ ਤਾਂ ਫੇਰ ਲੱਗਦੀ। ਹੋ ਪਿੱਠ ਪਿੱਛੇ ਮਾਰ ਗਏ ਸੀ ਡੰਗ ਗੋਰੀਏ, ਨੀ ਮੂਹਰੇ ਆਉਂਦੇ ਮਹਿਫਿਲ ਤਾਂ ਫੇਰ ਲੱਗਦੀ। ਅਸੀਂ ਆਪ ਚੱਲ ਕੇ ਜਾਣਾ ਸੀ ਗੋਰੀਏ, ਨੀ ਸਾਡੇ ਤੱਕ ਪਹੁੰਚਣੇ ਨੂੰ ਦੇਰ ਲੱਗਦੀ। ਹੋ ਸਾਡੀਆਂ ਤਜੋਰੀਆਂ ਨੇ ਸਾਂਝੀਆਂ ਕੁੜੇ, ਨੀ ਬੰਦ ਨਹੀਂ ਹੁੰਦੀਆਂ ਕਿਸਾਨਾਂ ਕਰਕੇ। ਹੋ ਕੱਚਿਆਂ ਮਕਾਨਾਂ ਵਾਲੇ ਯਾਰ ਜੱਟ ਦੇ, ਜੱਟ ਨਾਲ ਪੱਕੀਆਂ ਜ਼ੁਬਾਨਾਂ ਕਰਕੇ। ਹੋ ਕੱਚਿਆਂ ਮਕਾਨਾਂ ਵਾਲੇ ਯਾਰ ਜੱਟ ਦੇ, ਜੱਟ ਨਾਲ ਪੱਕੀਆਂ ਜ਼ੁਬਾਨਾਂ ਕਰਕੇ।
ਬਹੁਤ ਬਹੁਤ ਧੰਨਵਾਦ ਨਵਦੀਪ ਜੀ।
ਹਾਂਜੀ।
ਦੋਸਤੋ, ਇਹ ਸਨ ਨਵਦੀਪ ਨਵੀ ਜੀ, ਪਿੰਡ ਬੁਰਜ ਮੁਹਾਰ, ਜ਼ਿਲ੍ਹਾ ਫਾਜ਼ਿਲਕਾ ਤੋਂ। ਨੈਕਸਟ ਟਾਈਮ ਆਪਾਂ ਮਿਲਦੇ ਹਾਂ ਕਿਸੇ ਹੋਰ ਉੱਭਰਦੇ ਚਿਹਰੇ ਨਾਲ, ਤਬ ਤੱਕ ਲਈ ਰੱਬ ਰਾਖਾ।